ਜੀ ਸਰ, ਆਪਣਾ ਨਾਮ ਦੱਸ ਕੇ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੋਟਿਵ?
ਮੇਰਾ ਨਾਮ ਪੱਪੂ ਮਹਾਜਨ ਹੈ। ਮੈਂ ਭਾਰਤੀ ਜਨਤਾ ਪਾਰਟੀ ਦੇ ਇੱਕ ਛੋਟਾ ਜਿਹਾ ਕਾਰਜਕਰਤਾ। ਮੈਂ ਬੰਗਲਾਦੇਸ਼ ਦੇ ਹਿੰਦੂਆਂ ਦੇ ਨਾਲ ਦੇ ਖਿਲਾਫ ਜੋ ਅਤਿਆਚਾਰ ਹੋ ਰਿਹਾ ਹੈ, ਉਹਦੇ ਵਾਸਤੇ ਸਾਰੇ ਦੇਸ਼ ਦੇ ਵਿੱਚ ਬੜਾ ਹੀ, ਜਿਹਨੂੰ ਕਹਿ ਸਕਦੇ ਹਾਂ ਕਿ ਭਰਿਆ ਪਿਆ ਹਿੰਦੂ। ਔਰ ਜਿਸ ਤਰ੍ਹਾਂ ਮੁਸਲਮਾਨ ਹਿੰਦੂਆਂ ਨਾਲ ਬੰਗਲਾਦੇਸ਼ 'ਚ ਕਰ ਰਹੇ ਨੇ, ਬੜਾ ਹੀ ਮਾੜਾ ਕਰ ਰਹੇ ਨੇ, ਬੜਾ ਹੀ ਅਤਿਆਚਾਰ। ਜਿਸ ਤਰ੍ਹਾਂ ਲਿਟਨ ਦਾਸ ਦੇ ਨਾਲ ਪਹਿਲਾਂ ਉਹਨੂੰ ਸਾੜਿਆ, ਫਿਰ ਉਹਨੂੰ ਫਾਂਸੀ ਤੇ ਲਟਕਾਤਾ, ਇਸ ਤੋਂ ਕਰੂਰ ਘਟਨਾ ਕੋਈ ਨਹੀਂ ਹੋ ਸਕਦੀ। ਇਹਦੀ ਮੈਂ ਨਿੰਦਾ ਕਰਦਾ ਔਰ ਸਾਰੇ ਹਿੰਦੂ ਭਾਈਚਾਰਾ ਨਿੰਦਾ ਕਰਦਾ ਜੀ। ਪਰ ਮੁਸਲਮਾਨਾਂ ਨੂੰ ਸਮਝਣਾ ਚਾਹੀਦਾ, ਬੰਗਲਾਦੇਸ਼ ਨੂੰ ਸਮਝਣਾ ਚਾਹੀਦਾ, ਇੱਕ ਤਾਂ ਇਹ ਪੁੱਤਰ ਬਣਾਇਆ ਸੀ, ਬੇਟਾ ਸੀ, ਤੇ ਇਹ ਪੋਤੇ ਹੈਗੇ ਨੇ, ਤੇ ਹਿੰਦੁਸਤਾਨ ਦੇ ਸਾਹਮਣੇ ਇਹ ਕਿਤੇ ਖਲੋ ਨਹੀਂ ਸਕਦੇ। ਮੈਂ ਆਲ ਇੰਡੀਆ ਸਰਕਾਰ, ਮੋਦੀ ਸਰਕਾਰ ਜਾਂ ਜਿਹੜੀ ਭਾਰਤੀ ਜਨਤਾ ਪਾਰਟੀ ਸਰਕਾਰ ਹੈ, ਉਹਨੂੰ ਵੀ ਨਿਵੇਦਨ ਕਰਨਾ ਚਾਹੁੰਦਾ, ਇਹਦੇ ਤੇ ਸਖਤ ਤੇ ਸਖਤ ਕਦਮ ਚੁੱਕਣਾ ਚਾਹੀਦਾ ਕਿ ਇੱਕ ਸਬਕ ਸਿਖਾਉਣਾ ਚਾਹੀਦਾ ਕਿ ਅੱਜ ਤੋਂ ਛੇ ਮਹੀਨੇ ਪਹਿਲਾਂ ਵੀ ਇਹਨਾਂ ਨੇ ਇੰਝ ਹੀ ਕੀਤਾ ਸੀ, ਹਿੰਦੂਆਂ ਦੇ ਮਹਿਲਾਵਾਂ ਦੇ ਉੱਤੇ ਅਤਿਆਚਾਰ ਕੀਤੇ ਗਏ ਸੀ, ਘਰ ਸਾੜੇ ਗਏ ਸੀ, ਔਰ ਅੱਜ ਫਿਰ ਛੇ ਮਹੀਨੇ ਬਾਅਦ ਦੁਬਾਰਾ ਇਹ ਕੰਮ ਕੀਤਾ। ਤੇ ਜਿੰਨਾ ਚਿਰ ਭਾਰਤ ਸਰਕਾਰ ਇਹਨਾਂ ਦੇ ਉੱਤੇ ਕੋਈ ਠੋਸ ਕਦਮ ਨਹੀਂ ਚੁੱਕਦੀ, ਤੇ ਇਹਨਾਂ ਨੂੰ ਸਮਝਣ ਵਾਲੇ ਨਹੀਂ ਹੈਗੇ। ਔਰ ਸਾਡੇ ਸੇ ਸਮਝਾਉਣਾ ਕੋਈ ਔਖਾ ਕੰਮ ਨਹੀਂ ਹੈਗਾ ਕਿ ਸਾਡੇ ਸਾਹਮਣੇ ਖਲੋ ਨਹੀਂ ਸਕਦੇ ਕਿਤੇ ਵੀ। ਇਸ ਲਈ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੇ ਨਾਲ ਮੈਂ ਚੇਤਾਵਨੀ ਵੀ ਦੇਣਾ ਚਾਹੁੰਦਾ, ਸੰਭਲ ਜਾਣ, ਹਿੰਦੂਆਂ ਨੂੰ ਜਗਾਉਣ ਨਾ। ਹਿੰਦੂ ਹਲੇ ਆਪਣੇ ਆਪ 'ਚ ਤੁਹਾਡੇ ਵੱਲ ਧਿਆਨ ਨਹੀਂ ਕੀਤਾ। ਜੇ ਹਿੰਦੂਆਂ ਦਾ ਧਿਆਨ ਇੱਧਰਲੇ ਪਾਸੇ ਆ ਗਿਆ, ਇਹ ਕਿਤੇ ਨਹੀਂ ਖਲੋਣੇ।
ਸਰ, ਪੂਰੇ ਪੰਜਾਬ 'ਚ ਹੀ, ਪੂਰੇ ਭਾਰਤ ਵਰਸ਼ 'ਚ ਰੋਸ ਪਾਇਆ ਜਾ ਰਿਹਾ। ਰੋਸ ਪਾਉਣ ਤੋਂ ਬਾਅਦ ਉੱਥੋਂ ਦੀ ਸਰਕਾਰ ਨੇ ਮੁਲਜ਼ਮਾਂ ਤੇ ਕਾਰਵਾਈ ਵੀ ਕਰਨੀ ਦਿਖਾਈ ਦਿੱਤੀ ਗਈ, ਉਹਦੇ ਬਾਰੇ ਕਿੱਦਾਂ ਦੇਖਦੇ?
ਜਿਹੜਾ ਰੋਸ ਸਾਰੇ ਪੰਜਾਬ 'ਚ ਨਹੀਂ, ਸਾਰੇ ਹਿੰਦੁਸਤਾਨ 'ਚ ਧਰਨੇ ਦਿੱਤੇ ਜਾ ਰਹੇ ਆ, ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਆ, ਬੰਗਲਾਦੇਸ਼ ਸਰਕਾਰ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਹੋ ਰਹੇ ਨੇ। ਲੇਕਿਨ ਜਿਹੜਾ ਤੁਸੀਂ ਕਹਿੰਦੇ ਪਏ ਹੋ ਕਿ ਉਹਨਾਂ ਨੇ ਜਿਹੜਾ ਇਨਕੁਆਇਰੀਆਂ ਲਾਈਆਂ ਜਾਂ ਕੁਛ, ਇਹ ਸਿਰਫ ਦਿਖਾਵਾ ਹੈਗਾ, ਇਹਦੇ ਨਾਲ ਕੁਛ ਨਹੀਂ ਹੋ ਚੱਲਿਆ। ਜੋ ਕਰੂਰ ਘਟਨਾ ਕੀਤੀ, ਇਹਦੀ ਬਹੁਤ ਮਾੜੀ ਹੈ, ਇਹਦਾ ਅਸੀਂ ਜਲਦੀ ਤੋਂ ਜਲਦੀ ਰਿਜ਼ਲਟ ਮੰਗਣਾ ਚਾਹੁੰਦੇ ਹਾਂ। ਜੇ ਬੰਗਲਾਦੇਸ਼ ਸਰਕਾਰ ਰਿਜ਼ਲਟ ਨਹੀਂ ਦਿੰਦੀ, ਤੇ ਸਾਨੂੰ ਵੀ ਇੱਥੇ ਕੋਈ ਨਾ ਕੋਈ ਕਦਮ ਹਿੰਦੂਆਂ ਨੂੰ ਚੁੱਕਣੇ ਪੈਣਗੇ। ਹਿੰਦੂ ਸਨਾਤਨੀ ਹਿੰਦੁਸਤਾਨ ਦਾ ਸਾਰਾ ਇਕੱਠਾ ਹੋ ਰਿਹਾ, ਦਿਨੋਂ ਦਿਨ ਜਾਗਰਤ ਹੁੰਦਾ ਪਿਆ ਵਾ, ਤੇ ਇਹ ਨਾ ਹੋਵੇ ਕਿ ਕੱਲ੍ਹ ਨੂੰ ਮੁਸਲਮਾਨਾਂ ਨੂੰ ਸਾਡਾ ਦੇਖਣਾ ਪਿਆ ਕਿ ਅਸੀਂ ਕੀ ਕਰਤਾ। ਅੱਜ ਵੇਖਣ ਡਏ ਆ ਕਿ ਸ- ਜੇ ਇੱਕ ਹਿੰਦੂ ਕੋਈ ਗਲਤ ਘਟਨਾ ਕਰ ਦਿੰਦਾ ਜਾਂ ਮੁਸਲਮਾਨਾਂ ਦੇ ਖਿਲਾਫ ਕਰ ਦਿੰਦਾ, ਤੇ ਸਾਰੇ ਹੀ ਬੁਰਾ ਬੋਲਦੇ ਨੇ। ਅੱਜ ਕਿੱਥੇ ਨੇ ਸਾਰੇ? ਅੱਜ ਕੋਈ ਫਿਲਮੀ ਐਕਟਰ ਨਹੀਂ ਬੋਲਦਾ ਪਿਆ, ਅੱਜ ਕੋਈ ਆਪੋਜੀਸ਼ਨ ਸਰਕਾਰਾਂ ਨਹੀਂ ਬੋਲਦੀਆਂ ਪਈਆਂ। ਕਿਆ ਹਿੰਦੂਆਂ ਦਾ ਕੋਈ ਨਹੀਂ ਹੈਗਾ? ਨਾ ਹਿੰਦੂਆਂ ਦੇ ਖਿਲਾਫ ਕੋਈ ਬੋਲਣ ਵਾਸਤੇ ਕੋਈ ਹੈਗਾ? ਇਸ ਲਈ ਮੈਂ ਸਾਰਿਆਂ ਨੂੰ ਚੇਤਾਵਨੀ ਦੇਣਾ ਚਾਹੁੰਦਾ, ਸਭ ਨੂੰ ਕਹਿਣਾ ਚਾਹੁੰਦਾ, ਸਭ ਨੂੰ ਸਭ ਨੂੰ ਇਕੱਠੇ ਹੋਣਾ ਚਾਹੀਦਾ ਔਰ ਇੱਕ ਮੁੱਠ ਬਣ ਕੇ ਦੇਸ਼ ਦੀ ਉਚਾਈ ਵੱਲ ਸਾਨੂੰ ਚੱਲਣਾ ਚਾਹੀਦਾ। ਜਿਹੜੀਆਂ ਬਾਹਰ ਦੀਆਂ ਤਾਕਤਾਂ ਹਿੰਦੁਸਤਾਨ ਦੇ ਖਿਲਾਫ ਇਹੋ ਜਿਹਾ ਕਦਮ ਚੁੱਕਦੀਆਂ ਪਈਆਂ, ਉਹਨਾਂ ਖਿਲਾਫ ਸਾਨੂੰ ਇਕੱਠੇ ਹੋਣਾ ਚਾਹੀਦਾ। ਔਰ ਆਪੋਜੀਸ਼ਨ ਨੂੰ ਵੀ ਕਹਿਣਾ ਚਾਹੁੰਦਾ, ਇਹ ਮੁੱਦੇ ਦੇ ਉੱਤੇ ਆਪਾਂ ਆਪਣਾ ਆਪ ਨਾ ਦੇਖੀਏ, ਸਾਰੇ ਦੇਸ਼ ਦੀ ਗੱਲ ਕਰੀਏ।
ਸਰ, ਇਸ ਵੀ ਰਹਿ ਰਹੇ ਨੇ, ਉਹਨਾਂ ਵਿੱਚ ਕਾਫੀ ਦੇਖਣ ਨੂੰ ਡਰ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ, ਉਹਨਾਂ ਬਾਰੇ ਕੀ?
ਮੈਂ ਇਹੀ ਗੱਲ ਤੇ ਅੱਗੇ ਕਹਿ ਰਿਹਾ ਕਿ ਵਾਕਈ ਹੀ ਸਾਰੇ ਵਰਲਡ ਵਿੱਚ ਜਿਹੜੇ ਹਿੰਦੂ ਨੇ, ਉਹ ਡਰੇ ਵੀ ਹੋਏ ਨੇ। ਮੁਸਲਮਾਨ ਜਿੱਥੇ ਵੀ ਦੇਖੋ, ਮੁਸਲਮਾਨ ਇਹ ਕਰ ਰਿਹਾ, ਮੁਸਲਮਾਨ ਇਹ ਕਰ ਰਿਹਾ, ਹਰ ਜਗ੍ਹਾ ਮੁਸਲਮਾਨ ਹੀ ਕਰਦਾ। ਜਿੱਥੇ ਵੀ ਅਤਿਆਚਾਰ ਹੁੰਦਾ, ਉੱਥੇ ਮੁਸਲਮਾਨ ਇਕੱਠੇ ਹੋ ਕੇ ਕਦੀ ਹਿੰਦੂਆਂ ਨੂੰ ਮਾਰਤਾ, ਕਦੀ ਕ੍ਰਿਸਚਨਾਂ ਖਿਲਾਫ ਤੁਰ ਪਏ, ਕਦੀ ਕਿਸੇ ਖਿਲਾਫ ਤੁਰ ਪੈਂਦੇ ਨੇ। ਇਸ ਲਈ ਕਹਿਣਾ ਕਿ ਪਾਕਿਸਤਾਨ ਜਾਂ ਬੰਗਲਾਦੇਸ਼ ਵਰਗੀ ਸਰਕਾਰਾਂ ਦੇ ਉੱਤੇ ਵਰਲਡ ਨੂੰ ਧਿਆਨ ਦੇਣਾ ਚਾਹੀਦਾ ਔਰ ਜਿੰਨੇ ਵੀ ਇਹੋ ਜਿਹੇ ਲੋਕ ਕਰਦੇ ਨੇ, ਉਹ ਤੇ ਸਖਤ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਅਹ ਸਰ ਤੁਸੀਂ ਜਿੱਦਾਂ
ਹਿੰਦੂਆਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ?
ਹਿੰਦੂਆਂ ਨੂੰ ਸਾਰੇ ਹਿੰਦੁਸਤਾਨ ਦੇ ਵਿੱਚ ਮੁਸਲਮਾਨ ਇਹੀ ਐਕਟਿਵ ਹੈ ਕਿ ਹਿੰਦੂ ਜਾਗਰਤ ਹੋ ਰਿਹਾ। ਜਿਹੜਾ ਅੱਜ ਤੱਕ ਹਿੰਦੂ ਕਦੀ ਬੋਲਿਆ ਨਹੀਂ ਹੈਗਾ, ਅੱਜ ਇਕੱਠੇ ਹੋ ਗਏ, ਉਹ ਵੀ ਸ਼ੁਰੂ ਹੋਏ ਨੇ। ਤਾਂ ਹੁਣ ਮੈਨੂੰ ਲੱਗਦਾ ਪਿਆ ਇਕੱਠੇ ਹੋਣ ਦੀ ਜ਼ਰੂਰਤ ਪੈ ਗਈ ਹੈ ਹਿੰਦੁਸਤਾਨ ਵਿੱਚ ਸਾਰੇ ਨੂੰ, ਹਿੰਦੁਸਤਾਨ ਕੀ, ਵਰਲਡ ਵਿੱਚ ਹਿੰਦੂ ਸਾਰਾ ਇਕੱਠੇ ਨੇ।
ਅਹ ਸਰ, ਤੁਸੀਂ ਇੱਕ ਖੁਦ BJP ਵਰਕਰ ਇਹ ਵਰਕਰ ਤਾਂ ਉਹ ਉੱਚ ਅਧਿਕਾਰੀ ਤੱਕ, ਸੀਨੀਅਰ ਅਫਸਰ ਤੱਕ ਲਿਆਓਗੇ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਏ?
ਮੈਂ ਆਪਣੇ ਤੌਰ ਤੇ ਉੱਪਰ ਜਿੰਨੇ ਮੇਰੇ ਜਿੰਨੇ ਅਧਿਕਾਰੀ ਸੀ, ਜਿੰਨੇ BJP ਦੇ ਬੰਦੇ, ਮੈਂ ਸਭ ਨਾਲ ਹੀ ਗੱਲ ਕੀਤੀ ਹੈ ਔਰ ਸਭ ਨੂੰ ਇਹੀ ਕਿਹਾ ਕਿ ਇਹਦੇ ਤੇ ਬੰਗਲਾਦੇਸ਼ ਸਰਕਾਰ ਦੇ ਖਿਲਾਫ ਸਖਤ ਸਖਤ ਐਕਸ਼ਨ ਲੈਣਾ ਚਾਹੀਦਾ ਸਾਨੂੰ।
ਸਰਕਾਰ ਦੇ ਸਟੈਂਡ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਫਿਲਹਾਲ ਤਾਂ ਭਾਰਤ ਸਰਕਾਰ ਬੜਾ ਵਧੀਆ ਸਟੈਂਡ ਲੈ ਕੇ ਜੀ। ਮੋਦੀ ਸਰਕਾਰ, ਜੈ ਸ਼ੰਕਰ ਜੀ, ਆਪਣੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪੂਰਾ ਸਟੈਂਡ ਲਿਆ ਹੈ, ਬੜਾ ਵਧੀਆ ਕਦਮ ਚੁੱਕਦੇ ਪਏ ਨੇ, ਪਰ ਕਦਮ ਹੋਰ ਸਖਤੀ ਨਾਲ ਚੁੱਕਣੇ ਚਾਹੀਦੇ ਨੇ ਕਿ ਜਿਹੜਾ ਹਿੰਦੂਆਂ ਦਾ ਡਰ ਦਾ ਮਾਹੌਲ ਜਿਹੜਾ ਬਣਿਆ ਹੈ, ਖੌਫ ਜਿਹੜਾ ਬਣਿਆ, ਉਹ ਖਤਮ ਹੋਣਾ ਚਾਹੀਦਾ ਔਰ ਹਿੰਦੂ ਜਿੱਥੇ ਵੀ ਹੋਵੇ ਆਪਣੇ ਆਪ ਨੂੰ ਸੇਫ ਮਹਿਸੂਸ ਕਰੇ।